ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੰਦੋਏ, ਰੁਮਾਲਾ ਸਾਹਿਬ, ਚੌਰ ਸਾਹਿਬ, ਹੋਰ ਬੇਅੰਤ ਜੋ ਗੁਰੂ ਮਹਾਰਾਜ ਨੂੰ ਭੇਟਾ ਹੁੰਦੀਆਂ ਵਸਤਾਂ, ਉਹ ਤੁਹਾਡੇ ਦੁਆਰਾ ਸੇਵਾ ਹੁੰਦੀ ਹੈ, ਉਦੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਕਿ ਮਨ ਹੁੰਦਾ ਹੈ ਕਿ ਮਹਾਰਾਜ ਦੀ ਚੀਜ਼ ਹੈ, ਜਿੰਨੀ ਕੁ ਅਸੀਂ ਪਵਿੱਤਰਤਾ ਨਾਲ, ਚੰਗੇ ਤਰੀਕੇ ਨਾਲ, ਇਹੀ ਸਾਡਾ ਫਰਜ਼ ਹੈ ਤੇ ਇਹੀ ਸਾਡਾ ਧਰਮ ਹੈ। ਵਾਹਿਗੁਰੂ ਦੀ ਇੰਨੀ ਕੁ ਬਖਸ਼ਿਸ਼ ਹੈ ਜੀ ਕਿ ਪਤਾ ਹੀ ਨਹੀਂ ਲੱਗਿਆ ਕਿਵੇਂ ਕਿੰਨੇ ਥੋੜ੍ਹੇ ਸਮੇਂ ਦੇ ਵਿੱਚ ਵਾਹਿਗੁਰੂ ਨੇ ਸਾਨੂੰ ਵਰਲਡ ਓਵਰ 8000 ਤੋਂ ਵੱਧ ਗੁਰੂ ਘਰਾਂ ਦੇ ਵਿੱਚ ਸੇਵਾ ਬਖਸ਼ ਦਿੱਤੀ। 30 ਦੇਸ਼ਾਂ ਦੇ ਵਿੱਚ ਸਾਡਾ ਸਮਾਨ ਜਾਂਦਾ ਹੈ ਤੇ ਨਾਰਥ ਅਮਰੀਕਾ ਵਿੱਚ 400 ਤੋਂ ਵੱਧ ਗੁਰੂ ਘਰਾਂ ਦੇ ਵਿੱਚ ਸਾਨੂੰ ਸੇਵਾ ਮਿਲਦੀ ਹੈ।
ਜਿਹੜੇ ਲੋਕ ਤਿਆਰ ਕਰਦੇ ਆ, ਉਹਨਾਂ ਦਾ ਧਰਮ ਨਾਲ, ਉਹਨਾਂ ਦਾ ਸੇਵਾ ਨਾਲ ਕੋਈ ਸੰਬੰਧ ਨਹੀਂ ਹੁੰਦਾ। ਵੀ ਜਦੋਂ ਤੁਹਾਡੇ ਪ੍ਰੋਡਕਸ਼ਨ ਦੇ ਵਿੱਚ ਇਹ ਸੇਵਾ ਹੁੰਦੀ ਹੈ, ਕਿ ਉਸ ਵੇਲੇ ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਿਆ ਜਾਂਦਾ?
ਮੈਂ ਕਹਾਂ ਕਿ ਸਾਰੇ ਉੱਥੇ ਸਿੱਖ ਹੁੰਦੇ ਹੈ, ਨਹੀਂ, ਇਸ ਤਰ੍ਹਾਂ ਨਹੀਂ ਹੈ। ਬਹੁਤ ਧਰਮਾਂ ਦੇ ਲੋਕ ਸਾਡੇ ਕੋਲ ਉੱਥੇ ਸੇਵਾ ਨਿਭਾਉਂਦੇ ਨੇ। ਸਾਡੇ ਕੋਲ 70% ਸਟਾਫ ਫੀਮੇਲ ਸਟਾਫ ਹੈ।
ਜੀ।
ਤਾਂ ਤੁਹਾਨੂੰ ਉੱਥੇ ਇਸ ਤਰ੍ਹਾਂ ਦਿਖੇਗਾ ਕਿ ਵੀ ਸਾਰੇ ਇੱਕ ਲੈਅ 'ਚ ਕਿਸ ਤਰ੍ਹਾਂ ਕੰਮ ਕਰ ਰਹੇ ਆ ਔਰ ਇੰਨੇ ਪਿਆਰ ਨਾਲ, ਇੰਨੇ ਅਦਬ ਨਾਲ। ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਜੀ, ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਉਹਨਾਂ ਨੇ ਚਰਨ ਪਾਏ ਸਾਡੀ ਦੁਕਾਨ 'ਤੇ, ਤਾਂ ਉਹਨਾਂ ਨੂੰ ਅੱਛਾ ਲੱਗਿਆ।
ਹੈੱਡ ਗ੍ਰੰਥੀ ਸਾਹਿਬ।
ਸਾਨੂੰ ਉਹਨਾਂ ਨੇ ਕੁਛ ਚੀਜ਼ਾਂ ਦੱਸੀਆਂ ਵੀ ਔਰ ਬੜਾ ਐਪਰੀਸ਼ੀਏਟ ਵੀ ਕਰਕੇ ਗਏ। ਪਰ ਉਦੋਂ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਕਿਸੇ ਹੋਰ ਲਿੰਕ ਤੋਂ ਪਤਾ ਲੱਗਿਆ ਕਿ ਵੀ ਸਿੰਘ ਸਾਹਿਬ ਜੀ ਨੇ ਆਪਣੇ ਆਫਿਸ 'ਚ ਬੈਠ ਕੇ ਲੋਕਾਂ ਨੂੰ ਦੱਸਿਆ ਕਿ ਵੀ ਜੇ ਤੁਸੀਂ ਰੁਮਾਲੇ ਬਣਾਉਣੇ ਦੇਖਦੇ ਹੋ ਤਾਂ ਉੱਥੇ ਜਾ ਕੇ ਵੇਖੋ।
ਤੇ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜਦੋਂ ਅਸੀਂ ਗੱਲ ਕਰਦੇ ਹਾਂ, ਉੱਥੇ ਵੀ ਤੁਹਾਡੇ ਚੰਦੋਆ ਸਾਹਿਬ ਵਗੈਰਾ ਜਿਹੜੀ ਰੁਮਾਲਾ ਸਾਹਿਬ ਸੇਵਾ ਹੁੰਦੀ ਹੈ।
ਬਖਸ਼ਿਸ਼ ਹੈ ਜੀ ਪਰਮਾਤਮਾ ਦੀ। ਹਾਂਜੀ, ਮਹੀਨੇ 'ਚ 2-3 ਸੈੱਟ ਮਹਾਰਾਜ ਕਿਰਪਾ ਕਰਦੇ ਹੈ, ਸਾਨੂੰ ਉੱਥੇ ਸੇਵਾ ਮਿਲਦੀ ਹੈ ਜੀ।
ਅੱਛਾ, ਇਹ ਆ ਵੀ ਆਮ ਕਰਕੇ ਲੋਕੀ ਇਹ ਕਹਿੰਦੇ ਆ ਵੀ ਰੁਮਾਲੇ ਤਾਂ ਚਾੜਨੇ ਨਹੀਂ ਚਾਹੀਦੇ।
ਜਿਸ ਤਰ੍ਹਾਂ ਸਾਡੀ ਆਪਣੀ ਅਲਮਾਰੀ ਹੈ, ਅਲਮਾਰੀ ਦੇ ਵਿੱਚ ਕੱਪੜੇ, ਮੇਰੀ ਅਲਮਾਰੀ 'ਚ 10 ਸ਼ਰਟਾਂ ਵੀ ਹੋ ਸਕਦੀਆਂ, 50 ਵੀ ਹੋ ਸਕਦੀਆਂ। ਉਹ ਤਾਂ ਰਾਜਿਆਂ ਦਾ ਰਾਜਾ ਹੈ, ਉਹਨਾਂ ਦੀ ਸ਼ਰਟ, ਉਹਨਾਂ ਦੇ ਤਾਂ ਜਿੰਨੇ ਮਰਜ਼ੀ ਕੱਪੜੇ ਹੋ ਸਕਦੇ। ਫਜ਼ੂਲ ਦੇ ਰੁਮਾਲੇ ਜਿਹੜੇ ਤੁਸੀਂ ਮਤਲਬ ਉਹ ਇਸ ਤਰ੍ਹਾਂ ਦੇ ਕੱਪੜਿਆਂ ਦੇ ਬਣੇ ਹੋਏ ਜਾਂ ਇਸ ਤਰ੍ਹਾਂ ਦੇ ਮੈਲੇ ਕੁਚੈਲੇ ਰੁਮਾਲੇ ਤੁਸੀਂ ਮਹਾਰਾਜ 'ਤੇ ਨਾ ਚੜਾਓ ਜਿਹੜੇ ਉੱਥੇ ਚੜਾਉਣ ਦੇ ਨਹੀਂ ਹੈ। ਸੋਨੇ ਦੇ ਪਾਲਿਸ਼ ਵਾਲੇ ਜਿਵੇਂ ਛੱਬੇ ਹੋ ਗਏ, ਜਿਵੇਂ ਸ਼੍ਰੀ ਸਾਹਿਬ ਹੋ ਗਏ, ਮਹਾਰਾਜ ਦੇ ਅੱਗੇ ਜੋ ਆਪਾਂ ਸ਼ਸਤਰ ਸਜਾਉਂਦੇ ਹਾਂ, ਜਾਂ ਅੱਗੇ ਸਜਾਉਣ ਵਾਲੇ ਖੰਡੇ ਹੋ ਗਏ ਜਾਂ ਕੋਈ ਹਾਰ ਹੈ। ਕਿ ਚੌਰ ਸਾਹਿਬ ਅਸੀਂ ਕੇਵਲ ਜੋ ਦਰਬਾਰ ਸਾਹਿਬ ਦਾ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਵਾਨਿਤ ਹੈ, ਉੱਥੇ ਤੁਸੀਂ ਦੇਖੋਗੇ ਯਾਕ ਦੇ ਵਾਲਾਂ ਦੇ ਚੌਰ ਸਾਹਿਬ ਚੜ੍ਹਦੇ ਨੇ।
ਅੱਛਾ ਜੀ।
ਹਾਂਜੀ, ਤਾਂ ਉਹ ਸਾਡੇ ਕੋਲ ਸਿਰਫ ਤੇ ਸਿਰਫ ਯਾਕ ਦੇ ਵਾਲਾਂ ਦੇ ਚੌਰ ਸਾਹਿਬ ਹੀ ਮਿਲਣਗੇ, ਅਸੀਂ ਦੂਜੇ ਸਿੰਥੈਟਿਕ ਕੋਈ ਵੀ ਨਹੀਂ ਬਣਾਉਂਦੇ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਵਿਹੜੇ 'ਚ ਪਹੁੰਚੀ ਹੋਈ ਨੇ ਇੱਕ ਮਹਾਨ ਸ਼ਖਸੀਅਤ, ਨਾਮ ਹੈ ਇਕਬਾਲ ਸਿੰਘ ਜੀ ਸਡਾਣਾ, ਜੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉਹ ਪਾਵਨ ਸੇਵਾ ਕਰਦੇ ਆ ਜਿਨ੍ਹਾਂ ਦੀ ਬਾਬਤ ਅਸੀਂ ਕਹਿੰਦੇ ਹੁੰਦੇ ਹਾਂ, ਰਾਜ ਆਨ ਰਾਜ, ਭਾਨ ਆਨ ਭਾਨ, ਦੇਵ ਆਨ ਦੇਵ, ਉਪਮਾ ਮਹਾਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਚੰਦੋਆ ਸਾਹਿਬ, ਰੁਮਾਲੇ ਤੇ ਹੋਰ ਬੇਅੰਤ ਪ੍ਰਕਾਰ ਦੀ ਸੇਵਾ ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਛਤਰ ਝੂਲਦੇ ਆ, ਉਹ ਸੇਵਾਵਾਂ ਸਾਰੀਆਂ ਇਸ ਪਰਿਵਾਰ ਵੱਲੋਂ ਕਾਰੋਬਾਰ ਦੇ ਰੂਪ ਵਿੱਚ ਕੀਤੀ ਜਾਂਦੀ ਹੈ। ਅੱਜ ਸਾਡੇ ਕੋਲ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਕਰੀਏ ਸਵਾਗਤ। ਹਾਂਜੀ ਸੁਡਾਣਾ ਸਾਹਿਬ, punjabi lok channel 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। Punjabi lok channel ਦੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਭਾਈ ਸਾਹਿਬ ਜੀ, ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਸੇਵਾ ਕਰਦੇ ਹਾਂ ਤੇ ਉਦੋਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੰਦੋਏ, ਰੁਮਾਲਾ ਸਾਹਿਬ, ਚੌਰ ਸਾਹਿਬ, ਹੋਰ ਬੇਅੰਤ ਜੋ ਗੁਰੂ ਮਹਾਰਾਜ ਨੂੰ ਭੇਟਾ ਹੁੰਦੀਆਂ ਵਸਤਾਂ, ਉਹ ਤੁਹਾਡੇ ਦੁਆਰਾ ਸੇਵਾ ਹੁੰਦੀ ਹੈ, ਉਦੋਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਜਦੋਂ ਸੇਵਾ ਹੁੰਦੀ ਹੈ ਉਦੋਂ ਤਾਂ ਇੱਕ ਸੇਵਾ ਦਾ ਅਹਿਸਾਸ ਹੁੰਦਾ ਹੀ ਹੈ ਜੀ, ਕਿ ਮਨ ਹੁੰਦਾ ਹੈ ਕਿ ਮਹਾਰਾਜ ਦੀ ਚੀਜ਼ ਹੈ, ਜਿੰਨੀ ਕੁ ਅਸੀਂ ਪਵਿੱਤਰਤਾ ਨਾਲ ਚੰਗੇ ਤਰੀਕੇ ਨਾਲ, ਇਹੀ ਸਾਡਾ ਫਰਜ਼ ਹੈ ਅਤੇ ਇਹੀ ਸਾਡਾ ਧਰਮ ਹੈ ਕਰਕੇ ਬਣਾਉਂਦੇ ਹਾਂ।
ਜੀ।
ਪਰ ਉਦੋਂ ਬਹੁਤ ਚੰਗਾ ਮਹਿਸੂਸ ਹੁੰਦਾ ਹੈ ਜਦੋਂ ਦੁਨੀਆ ਭਰ ਦੇ ਵਿੱਚ ਜਗ੍ਹਾ ਜਗ੍ਹਾ 'ਤੇ ਅਸੀਂ ਆਪਣੀਆਂ ਲੱਗੀਆਂ ਹੋਈਆਂ ਚੀਜ਼ਾਂ ਦੇਖਦੇ ਹਾਂ, ਉਹਨਾਂ ਨੂੰ TV 'ਤੇ ਵੇਖਦੇ ਹਾਂ ਅਤੇ ਸੰਗਤਾਂ ਵੱਲੋਂ ਜਦੋਂ ਸਾਨੂੰ ਵਾਪਸ ਜਵਾਬ ਆਉਂਦੇ ਹੈ, ਐਪਰੀਸ਼ੀਏਸ਼ਨ ਆਉਂਦੀ ਹੈ, ਤਾਂ ਮਤਲਬ ਅਸੀਂ ਮਤਲਬ ਅੱਖਾਂ 'ਚ ਹੰਝੂ ਹੁੰਦੇ ਆ, ਅਸੀਂ ਕਹਿ ਨਹੀਂ ਸਕਦੇ, ਸ਼ਬਦ ਨਹੀਂ ਹੁੰਦੇ ਸਾਡੇ ਕੋਲ।
ਸ਼ਬਦ ਤੁਸੀਂ
ਜਿੰਨਾ ਕੁ ਮਤਲਬ ਜਿੰਨਾ ਥੋੜ੍ਹਾ ਅਸੀਂ ਐਫਰਟ ਕਰਦੇ ਹਾਂ ਅਤੇ ਜਿੰਨਾ ਜ਼ਿਆਦਾ ਸੰਗਤਾਂ ਉਹਦੇ ਬਾਰੇ ਸਾਨੂੰ ਕਹਿ ਜਾਂਦੀਆਂ।
ਜੀ, ਕੋਈ ਡਾਟਾ ਹੈ ਕਿੰਨੇ ਕੁ ਗੁਰਦੁਆਰਾ ਸਾਹਿਬਾਨ, ਕਿੰਨੇ ਕੁ ਦੇਸ਼ਾਂ ਦੇ ਵਿੱਚ ਜਿਹੜਾ ਤੁਹਾਡੀ ਪ੍ਰੋਡਕਸ਼ਨ ਦਾ, ਤੁਹਾਡੀ ਸੇਵਾ ਜਿਹੜੀ ਹੈ ਚੰਦੋਆ ਸਾਹਿਬ, ਰੁਮਾਲਾ ਸਾਹਿਬ ਤੇ ਹੋਰ ਬੇਅੰਤ ਪ੍ਰਕਾਰ ਦੀ ਸੇਵਾ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੇਟਾ ਹੁੰਦੀ ਹੈ, ਉਹ ਪਹੁੰਚਦੀ ਹੈ?
ਵਾਹਿਗੁਰੂ ਦੀ ਇੰਨੀ ਕੁ ਬਖਸ਼ਿਸ਼ ਹੈ ਜੀ ਕਿ ਪਤਾ ਹੀ ਨਹੀਂ ਲੱਗਿਆ ਕਿਵੇਂ ਕਿੰਨੇ ਥੋੜ੍ਹੇ ਸਮੇਂ ਦੇ ਵਿੱਚ ਵਾਹਿਗੁਰੂ ਨੇ ਸਾਨੂੰ ਵਰਲਡ ਓਵਰ 8000 ਤੋਂ ਵੱਧ ਗੁਰੂ ਘਰਾਂ ਦੇ ਵਿੱਚ ਸੇਵਾ ਬਖਸ਼ ਦਿੱਤੀ। 30 ਦੇਸ਼ਾਂ ਦੇ ਵਿੱਚ ਸਾਡਾ ਸਮਾਨ ਜਾਂਦਾ ਹੈ।
ਜੀ।
ਅਤੇ ਹੁਣ ਜਿਵੇਂ ਆਪ ਜੀ ਨਾਰਥ ਅਮਰੀਕਾ 'ਚ ਬੈਠੇ ਹੋ ਅਤੇ ਨਾਰਥ ਅਮਰੀਕਾ ਵਿੱਚ 400 ਤੋਂ ਵੱਧ ਗੁਰੂ ਘਰਾਂ ਦੇ ਵਿੱਚ ਸਾਨੂੰ ਸੇਵਾ ਮਿਲਦੀ ਹੈ।
ਬਹੁਤ ਅਪਾਰ ਕਿਰਪਾ ਹੈ ਸੱਚੇ ਪਾਤਸ਼ਾਹ ਦੀ।
ਅੱਛਾ, ਜਿਵੇਂ ਸਭ ਤੋਂ ਪਹਿਲੇ ਇੱਕ ਸਵਾਲ ਆਇਆ ਸੀਗਾ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਅਸੀਂ ਕਹਿੰਦੇ ਆ, ਸਾਡਾ ਨਤਮਸਤਕ ਹੁੰਦਾ ਵੀ ਇਹ ਗੁਰੂ ਮਹਾਰਾਜ ਨੂੰ ਬਸਤਰ ਪਹਿਨਾਏ ਜਾਣੇ ਆ, ਪਰ ਕਈ ਵਾਰੀ ਕੁਝ ਗੱਲਾਂ ਮੀਡੀਆ ਦੇ ਵਿੱਚ ਆਉਂਦੀਆਂ ਨੇ ਜੀ ਵੀ ਉਹਨਾਂ ਨੂੰ ਸੇਵਾ ਕਰਨ ਵੇਲੇ ਜਿਹੜੇ ਲੋਕ ਤਿਆਰ ਕਰਦੇ ਆ, ਉਹਨਾਂ ਦਾ ਧਰਮ ਨਾਲ, ਉਹਨਾਂ ਦਾ ਸੇਵਾ ਨਾਲ ਕੋਈ ਸੰਬੰਧ ਨਹੀਂ ਹੁੰਦਾ। ਇਹ ਦੱਸੋਗੇ ਵੀ ਜਦੋਂ ਤੁਹਾਡੇ ਪ੍ਰੋਡਕਸ਼ਨ ਦੇ ਵਿੱਚ ਇਹ ਸੇਵਾ ਹੁੰਦੀ ਹੈ, ਕਿ ਉਸ ਵੇਲੇ ਇਹ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਿਆ ਜਾਂਦਾ?
ਬੜੀ ਫਿਰ ਮੈਂ ਕਹਾਂਗਾ ਜੀ, ਬੜੀ ਦਾਤੇ ਦੀ ਬਖਸ਼ਿਸ਼ ਹੈ ਕਿ ਦਾਤੇ ਨੇ ਸਾਨੂੰ ਇਸ ਤਰ੍ਹਾਂ ਪਾਇਆ ਕਿ ਮੈਂ ਕਹਾਂ ਕਿ ਸਾਰੇ ਉੱਥੇ ਸਿੱਖ ਹੁੰਦੇ ਹੈ, ਨਹੀਂ, ਇਸ ਤਰ੍ਹਾਂ ਨਹੀਂ ਹੈ। ਬਹੁਤ ਧਰਮਾਂ ਦੇ ਲੋਕ ਸਾਡੇ ਕੋਲ ਉੱਥੇ ਸੇਵਾ ਨਿਭਾਉਂਦੇ ਨੇ, ਆਪਣੇ ਰੋਜ਼ੀ ਰੋਟੀ ਵਾਸਤੇ ਸੇਵਾ ਨਿਭਾਉਂਦੇ ਨੇ, ਪਰ ਜੋ ਸਾਡੀ ਇੰਸਟੀਟਿਊਸ਼ਨ ਦਾ ਮਾਹੌਲ ਹੈ, ਉਹਦੇ ਮੁਤਾਬਕ ਸਾਰੇ ਅਸੀਂ ਇੱਕੋ ਰੰਗ 'ਚ ਰੰਗੇ ਹੋਏ ਹਾਂ। ਸਾਨੂੰ ਇਹੀ ਸਮਝ ਆਉਂਦਾ ਹੈ ਕਿ ਮਹਾਰਾਜ ਦੀ ਚੀਜ਼ ਹੈ, ਜਿੰਨੀ ਅੱਛੀ ਕਰਕੇ ਬਣਾਉਣੀ ਹੈ। ਔਰ ਤੁਸੀਂ ਕਦੀ ਸਾਡੀ ਉੱਥੇ ਵਿਜ਼ਿਟ ਕਰੋ, ਸਾਡੀਆਂ ਫੈਕਟਰੀਜ਼ ਦੇ ਵਿੱਚ, ਵਰਕਸ਼ਾਪਸ ਦੇ ਵਿੱਚ, ਤਾਂ ਤੁਹਾਨੂੰ ਦਿਖੇਗਾ ਕਿ ਸਾਡੇ ਕੋਲ 70% ਸਟਾਫ ਫੀਮੇਲ ਸਟਾਫ ਹੈ। ਤਾਂ ਤੁਹਾਨੂੰ ਉੱਥੇ ਇਸ ਤਰ੍ਹਾਂ ਦਿਖੇਗਾ ਕਿ ਵੀ ਸਾਰੇ ਇੱਕ ਲੈਅ 'ਚ ਕਿਸ ਤਰ੍ਹਾਂ ਕੰਮ ਕਰ ਰਹੇ ਆ ਔਰ ਇੰਨੇ ਪਿਆਰ ਨਾਲ, ਇੰਨੇ ਅਦਬ ਨਾਲ ਆਪਸ ਵਿੱਚ ਵੀ ਔਰ ਵੈਸੇ ਵੀ ਚੀਜ਼ਾਂ ਨੂੰ ਬਣਾਉਂਦੇ ਹੋਏ। ਈਵਨ ਕਿ ਪਿਛਲੇ ਸਮੇਂ ਵਿੱਚ ਸਾਨੂੰ ਮੌਕਾ ਮਿਲਿਆ, ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਜੀ, ਹੈਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਉਹ ਉਹਨਾਂ ਨੇ ਚਰਨ ਪਾਏ ਸਾਡੀ ਦੁਕਾਨ ਤੇ, ਤਾਂ ਉਹਨਾਂ ਨੇ ਸਪੈਸ਼ਲੀ ਸਾਡੀ ਵਰਕਸ਼ਾਪ ਵਿਜ਼ਿਟ ਕੀਤੀ।
ਹੈਡ ਗ੍ਰੰਥੀ
ਜਦੋਂ ਉਹਨਾਂ ਨੇ ਵਰਕਸ਼ਾਪ ਵਿਜ਼ਿਟ ਕੀਤੀ ਤਾਂ ਉਹਨਾਂ ਨੂੰ ਅੱਛਾ ਲੱਗਿਆ, ਸਾਨੂੰ ਉਹਨਾਂ ਨੇ ਕੁਝ ਚੀਜ਼ਾਂ ਦੱਸੀਆਂ ਵੀ ਔਰ ਬੜਾ ਐਪਰੀਸ਼ੀਏਟ ਵੀ ਕਰਕੇ ਗਏ। ਪਰ ਉਦੋਂ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਕਿਸੇ ਹੋਰ ਲਿੰਕ ਤੋਂ ਪਤਾ ਲੱਗਿਆ ਕਿ ਵੀ ਸਿੰਘ ਸਾਹਿਬ ਜੀ ਨੇ ਆਪਣੇ ਆਫਿਸ 'ਚ ਬੈਠ ਕੇ ਲੋਕਾਂ ਨੂੰ ਦੱਸਿਆ ਕਿ ਵੀ ਜੇ ਤੁਸੀਂ ਰੁਮਾਲੇ ਬਣਾਉਣੇ ਦੇਖਦੇ ਹੋ ਤਾਂ ਉੱਥੇ ਜਾ ਕੇ ਵੇਖੋ। ਸਾਨੂੰ ਬੜਾ ਮਾਣ ਮਹਿਸੂਸ ਹੋਇਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਦੇ ਮੁਖਾਰਬਿੰਦ ਤੋਂ ਸਾਡੇ ਬਾਰੇ ਦੋ ਲਫ਼ਜ਼ ਨਿਕਲੇ ਇਸ ਤਰ੍ਹਾਂ ਦੇ।
ਅੱਛਾ, ਇਹ ਸਾਰਾ ਕੁਝ ਜਿਹੜੀ ਪ੍ਰੋਡਕਸ਼ਨ ਹੈ, ਇਹ ਤੁਹਾਡਾ ਧਿਆਨ, ਤੁਹਾਡੀ ਅੱਖਾਂ ਦੇ ਸਾਰਾ ਕੁਝ ਸਾਹਮਣੇ ਹੁੰਦਾ ਵੀ, ਕਿਉਂਕਿ ਤੁਸੀਂ ਤਾਂ ਕਈ ਵਾਰੀ ਆਮ ਕਰਕੇ ਜਦੋਂ ਬਿਜ਼ਨਸ ਦੀ ਗੱਲ ਹੁੰਦੀ ਹੈ ਨਾ, ਉਦੋਂ ਇਸ ਤਰ੍ਹਾਂ ਹੁੰਦਾ ਵੀ ਤੁਸੀਂ ਕਹਿ ਦਿੱਤਾ ਕਿਸੇ ਫਲਾਣੇ ਨੂੰ ਵੀ ਆਹ ਸੇਵਾ ਤੁਸੀਂ ਕਰਨੀ ਹੈ, ਇਹ ਤੁਸੀਂ ਕਰਨੀ ਹੈ। ਹੋ ਸਕਦਾ ਵੀ ਇਹ ਘਰਾਂ 'ਚ ਵੀ ਤੁਸੀਂ ਕਿਸੇ ਨੂੰ ਜਾਂ ਕਿਸੇ ਨੂੰ ਖਾਸ ਇੱਕ ਖਾਸ ਜਗ੍ਹਾ ਤੇ ਦੇਤੀ ਹੋਵੇ, ਉੱਥੇ ਤੁਹਾਡੀ ਪਹੁੰਚ ਬਣਾ ਹੋਵੇ, ਇਸ ਤਰ੍ਹਾਂ ਹੁੰਦਾ ਕਿ ਨਹੀਂ ਜੀ?
ਦੇਖੋ, ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਕਹਿ ਸਕਦੇ ਹੋ ਕਿ ਹਾਂ, ਕਦੇ ਕਿਤੇ ਬਾਹਰ ਵੀ ਚੀਜ਼ਾਂ ਜਾਂਦੀਆਂ ਨੇ, ਪਰ ਜੋ ਬੰਦੇ ਵਿਸ਼ਵਾਸ ਦੇ ਨੇ, ਜੋ ਬੰਦੇ ਇਹ ਭਾਵਨਾ ਰੱਖਦੇ ਆ, ਜੋ ਬੰਦੇ ਸਾਡੇ ਨਾਲ ਇਸ ਤਰ੍ਹਾਂ ਜੁੜ ਜਾਂਦੇ ਆ ਕਿ ਵੀ ਉਹਨਾਂ ਨੂੰ ਇਹ ਚੀਜ਼ਾਂ ਦਾ ਸਤਿਕਾਰ ਕਰਨਾ ਦਿਲੋਂ ਚੰਗਾ ਲੱਗਦਾ, ਉਹ ਆਪਣੇ ਆਪ ਹੀ ਜਦੋਂ ਮਤਲਬ ਤੁਸੀਂ ਦੇਖੋ ਨਾ, ਜਦੋਂ ਵਪਾਰ, ਜੋ ਅਸੀਂ ਵਪਾਰ ਕਰ ਰਹੇ ਹਾਂ, ਜੋ ਸੰਸਥਾ ਦਾ ਸਾਡਾ ਨਾਮ ਬਣਿਆ ਤੇ ਜਿਸ ਇੰਟੈਂਸ਼ਨ ਨਾਲ ਅਸੀਂ ਕੰਮ ਕਰ ਰਹੇ ਹਾਂ, ਜਦੋਂ ਜਿਹੜੇ ਲੋਕ ਨਾਲ ਜੁੜਦੇ ਆ ਉਹਨਾਂ ਦੀ ਸੇਮ ਇੰਟੈਂਸ਼ਨ ਹੁੰਦੀ ਹੈ, ਤਾਂ ਹੀ ਸਾਡੀਆਂ ਸਿਨਰਜੀਜ਼ ਮਿਲਦੀਆਂ, ਤਾਂ ਹੀ ਉਹਨਾਂ ਨੂੰ ਅੱਗੇ ਕੰਮ ਮਿਲਦਾ।
ਤੁਸੀਂ ਉਹਨਾਂ ਨੂੰ ਸੇਵਾ
ਤੋ ਮਤਲਬ ਇਸ ਤਰ੍ਹਾਂ ਕਰਕੇ ਉਸ ਤਰ੍ਹਾਂ ਦੇ ਹੀ ਬੰਦੇ ਜੁੜਦੇ ਜਾਂਦੇ ਆ ਜਿਹੜੇ ਸਾਡੀ ਸਿਨਰਜੀਜ਼ ਨਾਲ ਮੈਚ ਕਰਦੇ ਆ।
ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਇਹ ਕਾਰੋਬਾਰ ਕਰ ਰਹੇ ਹੋ?
ਤਕਰੀਬਨ 32-33 ਸਾਲ ਹੋ ਗਏ ਜੀ ਇਸ ਕੰਮ ਦੇ ਵਿੱਚ।
ਫਿਰ ਤਾਂ ਲਗਭਗ ਤੁਹਾਡੀਆਂ 2-3 ਪੀੜ੍ਹੀਆਂ ਹੋ ਗਈਆਂ ਨੇ ਇਸ ਸੇਵਾ ਦੇ ਵਿੱਚ।
ਹਾਂਜੀ, ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ। ਸਾਡੀ ਤੀਸਰੀ ਪੀੜ੍ਹੀ ਦੇ ਵਿੱਚੋਂ ਮੇਰਾ ਵੱਡਾ ਬੇਟਾ ਹਰਸਿਮਰਨ ਸਿੰਘ, ਉਹ ਵੀ ਨਾਲ ਜੁੜ ਗਿਆ ਰੀਸੈਂਟਲੀ।
ਅੱਛਾ ਜੀ। ਅੱਛਾ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜਦੋਂ ਅਸੀਂ ਗੱਲ ਕਰਦੇ ਹਾਂ, ਉੱਥੇ ਵੀ ਤੁਹਾਡੇ ਚੰਦੋਆ ਸਾਹਿਬ ਵਗੈਰਾ ਜਿਹੜੀ ਰੁਮਾਲਾ ਸਾਹਿਬ ਸੇਵਾ ਹੁੰਦੀ ਹੈ?
ਬਖਸ਼ਿਸ਼ ਹੈ ਜੀ ਪਰਮਾਤਮਾ ਦੀ। ਹਾਂਜੀ, ਮਹੀਨੇ 'ਚ 2-3 ਸੈੱਟ ਮਹਾਰਾਜ ਕਿਰਪਾ ਕਰਦੇ ਹੈ, ਸਾਨੂੰ ਉੱਥੇ ਸੇਵਾ ਮਿਲਦੀ ਹੈ ਜੀ।
ਤੇ ਫਿਰ ਜੇ ਤੁਹਾਨੂੰ ਕੋਈ ਹੁਣ ਸਾਡੀ ਇਸ ਇੰਟਰਵਿਊ ਤੋਂ ਬਾਅਦ ਕੁਐਸਚਨ ਇਹ ਹੁੰਦਾ ਵੀ ਇਹ ਤਾਂ ਮਹਿੰਗੇ ਬਹੁਤ ਹੁੰਦੇ ਹੋਣੇ ਆ, ਹਨਾ, ਵੀ ਕਿਵੇਂ ਫਿਕਸ ਹੁੰਦਾ? ਜਿਵੇਂ ਆਮ ਕਰਕੇ ਜਦੋਂ ਭਾਵਨਾ ਆ ਜਾਂਦੀ ਆ ਉਦੋਂ ਲੋਕੀ ਰੇਟ ਵੀ ਨਹੀਂ ਪੁੱਛਦੇ ਹੈਗੇ, ਕਿਉਂਕਿ ਕਿਹੜਾ ਸੌਦਾ ਕਰਨਾ ਗੁਰੂ ਸਾਹਿਬ ਦੇ ਸੇਵਾ ਉਸ ਵੇਲੇ ਕਿ ਕਿਹੜੀਆਂ ਕਿਹੜੀਆਂ ਗੱਲਾਂ ਦਾ ਆਮ ਕਸਟਮਰ ਵੀ ਖਿਆਲ ਰੱਖਣ ਵੀ ਭਾਈ ਇੱਥੇ ਸਾਨੂੰ ਸੇਫ ਹੈ, ਇੱਥੇ ਬਹੁਤੀ ਰੇਟ ਦੀ ਸਾਨੂੰ ਕੋਈ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਹੋਵੇਗੀ।
ਦੇਖੋ, ਸਾਡੇ ਵੱਲੋਂ ਤਾਂ ਮੈਂ ਤਾਂ ਆਪਣੀ ਗੱਲ ਕਰ ਸਕਦਾ। ਸਾਡੇ ਵੱਲੋਂ ਸਾਡੇ ਪਿਤਾ ਜੀ ਨੇ ਸਾਡੇ 'ਤੇ ਬਹੁਤ ਇਸ ਚੀਜ਼ ਦੀ ਖਿੱਚ ਰੱਖੀ ਹਮੇਸ਼ਾ।
ਹਾਂਜੀ ਜੀ।
ਉਹਨਾਂ ਨੇ ਸਾਨੂੰ ਇਹੀ ਕਿਹਾ ਸੀ ਕਿ ਵੀ ਕਸਟਮਰ ਤੁਹਾਨੂੰ ਕਦੇ ਰੇਟ ਨਹੀਂ ਪੁੱਛੇਗਾ, ਪਰ ਤੁਸੀਂ ਦੋ ਰੇਟ ਨਹੀਂ ਕਰ ਸਕਦੇ। ਈਵਨ ਕਿ ਜੇਕਰ ਮੈਂ ਕਦੀ ਉਹਨਾਂ ਦੇ ਸਾਹਮਣੇ ਕਦੀ ਕਿਸੇ ਕਸਟਮਰ ਨੂੰ ਗਲਤੀ ਨਾਲ ਕਹਿ ਵੀ ਦਿੱਤਾ ਕਿ ਤੁਸੀਂ ਦੇਖ ਲਓ ਜੀ ਹੋ ਜਾਏਗਾ, ਤਾਂ ਉਹਨਾਂ ਨੇ ਮੈਨੂੰ ਮੇਰੇ ਕਸਟਮਰ ਨੂੰ ਮੇਰੇ ਸਾਹਮਣੇ ਇਹ ਗੱਲ ਕਹਿ ਦਿੱਤੀ ਕਿ ਜੀ ਇਹ ਝੂਠ ਬੋਲ ਰਿਹਾ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਸਾਡੀ ਦੁਕਾਨਦਾਰੀ ਫਿਕਸ ਰੇਟ ਦੀ ਹੈ, ਅਸੀਂ ਦੋ ਰੇਟ ਨਹੀਂ ਕਰਦੇ।
ਹਾਂਜੀ। ਅੱਛਾ, ਤੁਹਾਡਾ ਫਿਕਸ ਹੈ ਰੇਟ ਜੀ?
ਹਾਂਜੀ।
ਅੱਛਾ, ਜੇ ਫੋਰ ਐਗਜ਼ਾਮਪਲ ਜਿਹੜੇ ਵਿਦੇਸ਼ਾਂ 'ਚ, ਕਿਉਂਕਿ ਤੁਸੀਂ ਕਹਿ ਰਹੇ ਹੋ ਬਹੁਤ ਦੇਸ਼ਾਂ, ਚਾਹੇ ਉਹ ਇੰਡੀਅਨ ਲੈ ਲਵੇ,
ਹਾਂ, ਕੋਈ ਐਸੀ ਕੋਈ ਗੱਲ ਨਹੀਂ ਜੀ, ਕੋਈ ਕਿਸੇ ਮਰਜ਼ੀ ਜਗ੍ਹਾ ਤੋਂ, ਦੇਸ਼ ਕਿਸੇ ਮਰਜ਼ੀ ਜਗ੍ਹਾ ਤੋਂ ਆਵੇ, ਅਸੀਂ ਰੁਪਈਆਂ ਦੇ ਵਿੱਚ ਆਪਣੀ ਚੀਜ਼ ਦੇ ਉੱਪਰ ਲੱਗਿਆ ਹੋਇਆ ਰੇਟ ਦੱਸਣਾ ਹੈ। ਸਾਨੂੰ ਕੋਈ ਮਤਲਬ ਨਹੀਂ ਹੈ ਕਿ ਕੋਈ
ਡਾਲਰਾਂ 'ਚ ਨਹੀਂ, ਇਹ ਨਹੀਂ ਵੀ ਅਮਰੀਕਨ ਜਾਂ ਕੈਨੇਡੀਅਨ ਡਾਲਰ ਹੈ ਤੇ ਉਦੋਂ ਫਿਰ ਤੁਸੀਂ ਆਪਣੀ ਰੇਟ ਵਧਾ ਦਿਓ।
ਕੋਈ ਡਾਲਰਾਂ 'ਚ ਕੋਈ ਰੇਟ ਨਹੀਂ ਹੁੰਦਾ ਜੀ, ਨਹੀਂ, ਸਾਡਾ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ। ਮਹਾਰਾਜ ਦੀ ਬੜੀ ਬਖਸ਼ਿਸ਼ ਹੈ ਜੀ, ਸਾਨੂੰ ਬੜਾ ਸਕੂਨ ਹੈ ਆਪਣੀ ਕਮਾਈ ਦੇ ਵਿੱਚ ਤੇ ਸਾਨੂੰ ਉਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ।
ਅੱਛਾ, ਇਹ ਆ ਵੀ ਆਮ ਕਰਕੇ ਲੋਕੀ ਇਹ ਕਹਿੰਦੇ ਆ ਵੀ ਰੁਮਾਲੇ ਤਾਂ ਚਾੜਨੇ ਨਹੀਂ ਚਾਹੀਦੇ ਹੈ, ਵੀ ਬਹੁਤ ਰੁਮਾਲੇ ਗੁਰਦੁਆਰਿਆਂ ਵਿੱਚ ਹੋ ਗਏ। ਉਸ ਵੇਲੇ ਤੁਸੀਂ ਕੀ ਜਵਾਬ ਦੋਗੇ?
ਭਾਵਨਾ ਹੈ ਜੀ ਹਰੇਕ ਕਿਸੇ ਦੀ ਆਪਣੀ ਆਪਣੀ, ਜੋ ਕੋਈ ਜਿਸ ਤਰ੍ਹਾਂ ਚਾਹੁੰਦਾ ਹੈ। ਜੇ ਕੋਈ ਕਹਿੰਦਾ ਕਿ ਨਹੀਂ ਚੜ੍ਹਾਉਣੇ ਚਾਹੀਦੇ ਤਾਂ ਉਹ ਨਹੀਂ ਚੜ੍ਹਾਉਣਗੇ।
ਜੀ।
ਪਰ ਹੁਣ ਜਿਹੜੀਆਂ ਇੰਨੀਆਂ ਸੰਗਤਾਂ ਦਾ ਹਜੂਮ ਹੈ ਜਿਹੜੀ ਮਹਾਰਾਜ ਅੱਗੇ ਚੀਜ਼ ਚੜ੍ਹਾਉਣਾ ਚਾਹੁੰਦੇ ਆ, ਦੇਖੋ ਸਾਡਾ ਜੇਕਰ ਅਸੀਂ ਇਹਨੂੰ ਕਮੋਡਿਟੀ ਮੰਨੀਏ ਤਾਂ ਸਾਡਾ ਕੰਮ ਹੈ ਇਸ ਨੂੰ ਬਣਾਉਣ ਦਾ ਤੇ ਵੇਚਣ ਦਾ। ਹਾਂ, ਸਾਡੀ ਭਾਵਨਾ ਹੈ ਅਸੀਂ ਉਸ ਨੂੰ ਅੱਛੇ ਤਰੀਕੇ ਨਾਲ ਬਣਾਈਏ।
ਭਾਵਨਾ ਨਿਰਮਲ ਹੈ
ਸਾਡੀ ਭਾਵਨਾ ਹੈ ਕਿ ਅਸੀਂ ਸੋਚਦੇ ਹਾਂ ਕਿ ਮਹਾਰਾਜ ਚੀਜ਼ ਬਣਾ ਰਹੇ ਹਾਂ ਕੋਈ ਅਸੀਂ ਇਸ 'ਤੇ ਅਸੀਂ ਬਿਲਕੁਲ ਵੀ ਉਨੀ ਇੱਕੀ ਨਾ ਕਰੀਏ, ਉਹ ਸਾਡੀ ਭਾਵਨਾ ਹੈ। ਜਿਸ ਦੀ ਭਾਵਨਾ ਹੈ, ਜਿਸ ਨੇ ਮਤਲਬ ਚੜ੍ਹਾਉਣਾ ਹੈ, ਉਸਨੇ ਚੜ੍ਹਾਉਣਾ ਹੀ ਹੈ। ਹਾਂ, ਇਸ ਦੌਰਾਨ ਪਿੱਛੇ ਜੇ ਸਿੰਘ ਸਾਹਿਬ ਜੀ ਨੇ ਇਹ ਬੇਨਤੀ ਵੀ ਕੀਤੀ ਸੀ ਸਾਰੀ ਸੰਗਤਾਂ ਨੂੰ ਤੇ ਕਿ ਬਈ ਫਜ਼ੂਲ ਦੇ ਰੁਮਾਲੇ ਜਿਹੜੇ ਤੁਸੀਂ ਮਤਲਬ ਉਹ ਇਸ ਤਰ੍ਹਾਂ ਦੇ ਕੱਪੜਿਆਂ ਦੇ ਬਣੇ ਹੋਏ ਜਾਂ ਇਸ ਤਰ੍ਹਾਂ ਦੇ ਮੈਲੇ ਕੁਚੈਲੇ ਰੁਮਾਲੇ ਤੁਸੀਂ ਮਹਾਰਾਜ 'ਤੇ ਨਾ ਚੜ੍ਹਾਓ ਜਿਹੜੇ ਉੱਥੇ ਚੜ੍ਹਾਉਣ ਦੇ ਨਹੀਂ ਹੈ।
ਜੀ।
ਅਤੇ ਅਸੀਂ ਵੀ ਇਹੀ ਸੰਗਤ ਨੂੰ ਪ੍ਰੇਰਨਾ ਕਰਦੇ ਹਾਂ, ਅਸੀਂ ਕਮੇਟੀਆਂ ਨੂੰ ਵੀ ਇਹੀ ਕਹਿੰਦੇ ਹਾਂ ਕਿ ਜੀ ਜੇ ਸੰਗਤ ਤੁਹਾਡੇ ਕੋਲ ਰੁਮਾਲਾ ਲੈ ਕੇ ਆਉਂਦੀ ਹੈ ਜਾਂ ਤੁਹਾਨੂੰ ਪੁੱਛਦੀ ਹੈ, ਤਾਂ ਤੁਸੀਂ 20 ਸੰਗਤਾਂ ਦਾ ਪੈਸੇ ਇਕੱਠੇ ਕਰਕੇ, ਜਿਨ੍ਹਾਂ ਨੇ ਨਾਰਮਲ ਰੁਮਾਲਾ ਸਾਹਿਬ ਚੜਾਉਣਾ ਸੀ, ਉਹ ਇਕੱਠੇ ਕਰਕੇ ਇੱਕ ਸੈੱਟ ਬਣਾ ਲਓ।
ਹਾਂ, ਵਧੀਆ
ਐਟਲੀਸਟ ਜਿਹੜਾ ਵੱਡਾ ਸੈੱਟ ਬਣੇਗਾ, ਜਿਹੜਾ ਚੰਦੋਆ ਸਾਹਿਬ ਤੋਂ ਰੁਮਾਲਾ ਸਾਹਿਬ ਤੱਕ ਸਾਰਾ ਕੰਪਲੀਟ ਸੈੱਟ ਹੋਏਗਾ, ਉਹ ਬਾਰ-ਬਾਰ ਉੱਥੇ ਲੱਗਦਾ। ਕਿਸੇ ਵੀ ਗੁਰੂ ਘਰ ਦੇ ਵਿੱਚ, ਤੁਸੀਂ ਤੇ ਗੁਰੂ ਘਰ ਸੇਵਾ ਕਰਦੇ ਹੋ, ਤੁਹਾਨੂੰ ਪਤਾ ਹੈ ਕਿ ਉਹ ਜਿਹੜੇ ਸੈੱਟ ਹੈ, ਜਿਹੜਾ ਵੱਡਾ ਸੈੱਟ ਹੁੰਦਾ ਉਹ ਸਟਾਕ 'ਚ ਜਾਂਦਾ ਹੈ ਤੇ ਉਹ ਫਿਰ ਬਾਅਦ 'ਚ ਦੁਬਾਰਾ ਉਹਦੀ ਵਾਰੀ ਆਉਂਦੀ ਹੈ।
ਜੀ।
ਜਿਸ ਤਰ੍ਹਾਂ ਸਾਡੀ ਆਪਣੀ ਅਲਮਾਰੀ ਹੈ, ਅਲਮਾਰੀ ਦੇ ਵਿੱਚ ਕੱਪੜੇ, ਮੇਰੀ ਅਲਮਾਰੀ 'ਚ 10 ਸ਼ਰਟਾਂ ਵੀ ਹੋ ਸਕਦੀਆਂ, 50 ਵੀ ਹੋ ਸਕਦੀਆਂ। ਤੋ ਉਹ ਤਾਂ ਰਾਜਿਆਂ ਦਾ ਰਾਜਾ ਹੈ, ਉਹਨਾਂ ਦੀ ਸ਼ਰਟ, ਉਹਨਾਂ ਦੇ ਤਾਂ ਜਿੰਨੇ ਮਰਜ਼ੀ ਕੱਪੜੇ ਹੋ ਸਕਦੇ, ਤਰੀਕੇ ਸਿਰ ਰੱਖੇ ਜਾਣ, ਤਰੀਕੇ ਸਿਰ ਚੜਾਏ ਜਾਣ।
ਇਹ ਜਦੋਂ ਤੁਸੀਂ ਇੱਕ ਕਾਰੋਬਾਰ 'ਚ ਹੈਗੇ ਹੋ, ਤੁਹਾਡੇ ਵੱਲੋਂ ਤੁਹਾਡੀ ਪ੍ਰੋਡਕਸ਼ਨ ਦੇ ਵਿੱਚ ਜਿਹੜਾ ਗੁਰੂ ਮਹਾਰਾਜ ਦੇ ਵਾਸਤੇ ਬਸਤਰ ਜਾਂ ਫਿਰ ਸਾਜੋ ਸਮਾਨ ਯੂਜ਼ ਕੀਤਾ ਜਾਂਦਾ, ਉਸ ਵੇਲੇ ਐਨਵਾਇਰਮੈਂਟਲ ਦਾ ਖਿਆਲ ਰੱਖਿਆ ਜਾਂਦਾ?
ਐਨਵਾਇਰਮੈਂਟ ਦਾ ਇਸ ਤਰ੍ਹਾਂ ਖਿਆਲ ਰੱਖਿਆ ਜਾਂਦਾ ਹੈ ਕਿ ਸਾਡੇ ਵੱਲੋਂ ਜੋ ਅਸੀਂ ਕਟਿੰਗ ਕਰਦੇ ਹਾਂ, ਉਹਦੇ ਵਿੱਚੋਂ ਕੋਈ ਵੇਸਟੇਜ ਹੈ, ਉਹ ਇਸ ਤਰ੍ਹਾਂ ਹੀ ਅਸੀਂ ਕਿਤੇ ਨਾ ਜਾ ਕੇ ਗਿਰੀਏ, ਉਸ ਦਾ ਪ੍ਰੋਪਰ ਹੈਂਡਲਿੰਗ ਹੋਵੇ, ਜਾਂ ਕਿ ਜੋ ਅਸੀਂ ਰੁਮਾਲਾ ਸਾਹਿਬ ਬਣਾਉਂਦੇ ਹਾਂ ਉਹ ਮਹਾਰਾਜ 'ਤੇ ਚੜ੍ਹਨੇ ਹੈ ਤਾਂ
ਜੀ। ਤੁਹਾਨੂੰ ਉਹ ਇਹ ਹੈ ਵੀ ਰੱਖਿਆ ਜਾਂਦਾ ਖਿਆਲ, ਤੁਸੀਂ ਕਹਿੰਦੇ ਹੋ ਵੀ ਬਸਤਰ ਜੋ ਕੱਪੜਾ ਫੈਬਰਿਕ ਹੈ ਉਹ ਚੰਗਾ ਹੋਵੇ।
ਹਾਂਜੀ, ਹੂੰ ਹੂੰ ਚੰਗਾ, ਬਿਲਕੁਲ ਚੰਗਾ ਹੀ ਹੋਣਾ ਚਾਹੀਦਾ। ਅਸੀਂ ਤਾਂ ਇਸ ਚੀਜ਼ 'ਤੇ ਬਹੁਤ ਹਾਮੀ ਭਰਦੇ ਹਾਂ।
ਹਾਂਜੀ
ਅਸੀਂ ਜੋ ਵੀ ਕੱਪੜਾ ਸਾਡੀ ਦੁਕਾਨ 'ਤੇ ਆਉਂਦਾ ਹੈ, ਭਾਵੇਂ ਉਹ ਉਹਨਾਂ ਹੀ ਜਗ੍ਹਾ ਤੋਂ ਆਉਂਦਾ ਹੈ, ਉਹ ਸ਼ਹਿਰਾਂ 'ਚੋਂ ਆਉਂਦਾ, ਬਾਕੀ ਜਿਨ੍ਹਾਂ ਜਗ੍ਹਾ ਤੋਂ ਬਾਕੀਆਂ ਦਾ ਆਉਂਦਾ, ਸੂਰਤ ਤੋਂ, ਬੰਬੇ ਤੋਂ, ਮੇਨ ਇਹਨਾਂ ਜਗ੍ਹਾ ਤੋਂ ਕੱਪੜਾ ਆਉਂਦਾ।
ਜੀ। ਜੀ
ਲੇਕਿਨ ਸਾਡੇ ਜਿਹੜੇ ਡਿਵੈਲਪਰਸ ਨੇ ਅਤੇ ਸਾਡੇ ਮਾਲ ਜਿੱਥੋਂ ਡਿਸਪੈਚ ਹੁੰਦੇ ਆ, ਸਾਡੇ ਉਹਨਾਂ ਨੂੰ ਸਪੈਸੀਫਿਕ ਔਡਰ ਜਾਂਦੇ ਕਿ ਸਾਨੂੰ ਇੰਨੀ ਮੋਟਾਈ ਦਾ ਜਾਂ ਇਸ ਤਰ੍ਹਾਂ ਦਾ ਕੱਪੜਾ ਸਾਨੂੰ ਚਾਹੀਦਾ, ਉਹ ਸਾਨੂੰ ਮਿਲਦਾ ਹੈ, ਸਾਡੇ ਕੋਲ ਚੈੱਕ ਹੁੰਦਾ ਤਾਂ ਹੀ ਅਸੀਂ ਔਡਰ ਕਰਦੇ ਹਾਂ।
ਜੀ ਜੀ।
ਇਸ ਤਰ੍ਹਾਂ ਨਹੀਂ ਅਸੀਂ ਕੋਈ ਵੀ ਕੱਪੜਾ ਅੰਦਰ ਨਹੀਂ ਵਾੜਦੇ।
ਅੱਛਾ, ਉਹ ਜੇ ਹੁਣ ਥੋੜ੍ਹੇ ਸ਼ਬਦਾਂ 'ਚ ਪੁੱਛਣਾ ਹੋਵੇ, ਜਿਹੜਾ ਤੁਹਾਡਾ ਕਾਰੋਬਾਰ ਹੈ ਉਹਦੇ ਵਿੱਚ ਚੰਦੋਆ ਸਾਹਿਬ ਤੋਂ ਲੈ ਕੇ ਰੁਮਾਲਾ ਸਾਹਿਬ ਜਾਂ ਫਿਰ ਗੁਰੂ ਮਹਾਰਾਜ ਦੀ ਜੋ ਡੈਕੋਰੇਸ਼ਨ ਐਸੈਸਰੀ, ਕੀ ਕੁਝ ਹੁੰਦਾ?
ਅਸੈਸਰੀ, ਹਾਂਜੀ। ਦੇਖੋ, ਮੇਨ ਤਾਂ ਸਾਡਾ ਸ਼ੁਰੂ ਤੋਂ ਕੰਮ ਜਿਹੜਾ ਹੈ ਮਹਾਰਾਜ ਦੇ ਰੁਮਾਲਾ ਸਾਹਿਬ, ਚੰਦੋਆ ਸਾਹਿਬ ਦਾ। ਉਸ ਤੋਂ ਬਾਅਦ ਸੋਨੇ ਦੇ ਪਾਲਿਸ਼ ਵਾਲੇ ਜਿਵੇਂ ਛੱਬੇ ਹੋ ਗਏ, ਜਿਵੇਂ ਸ਼੍ਰੀ ਸਾਹਿਬ ਹੋ ਗਿਆ, ਮਹਾਰਾਜ ਦੇ ਅੱਗੇ ਜੋ ਆਪਾਂ ਸ਼ਸਤਰ ਸਜਾਉਂਦੇ ਹਾਂ, ਜਾਂ ਅੱਗੇ ਸਜਾਉਣ ਵਾਲੇ ਕੰਡੇ ਹੋ ਗਏ, ਜਾਂ ਕੋਈ ਹਾਰ ਹੈ, ਜਾਂ ਇਸ ਤਰ੍ਹਾਂ ਦੀਆਂ ਬਾਕੀ ਸਾਰੀਆਂ ਲੜੀਆਂ ਹੈ, ਚੌਰ ਸਾਹਿਬ ਹੈ।
ਚੌਰ ਸਾਹਿਬ ਦੀ ਬਾਬਤ ਕਈ ਵਾਰੀ ਦੱਸਿਆ ਜੇ, ਇਹ ਤੁਹਾਡੇ ਜਿਹੜੇ ਪ੍ਰੋਡਕਸ਼ਨ ਦੇ ਚੌਰ ਸਾਹਿਬ ਹੁੰਦੇ ਆ ਉਹਨਾਂ ਬਾਰੇ ਦੱਸੋ ਕਿਵੇਂ, ਕੋਈ ਖਾਸੀਅਤ ਹੋਵੇ।
ਕਿਉਂਕਿ ਸਾਡਾ ਸ਼ੁਰੂ ਤੋਂ ਮਹਾਰਾਜ ਵੱਲ ਇਸ ਤਰ੍ਹਾਂ ਦਾ ਧਿਆਨ ਰਿਹਾ ਕਿ ਮਹਾਰਾਜ ਨੂੰ ਉਹ ਚੀਜ਼ ਅੰਗੀਕਾਰ ਹੋਵੇ ਜਿਹੜੀ ਉਹਨਾਂ ਦੇ ਅੰਗੀਕਾਰ ਹੋਣ ਦੇ ਲਾਇਕ ਹੈ। ਤਾਂ ਅਸੀਂ ਇਹੀ ਸੋਚਦੇ ਹਾਂ। ਚੌਰ ਸਾਹਿਬ ਦੇ ਵਿੱਚ ਵੀ ਇਹੀ ਹੈ ਕਿ ਚੌਰ ਸਾਹਿਬ ਅਸੀਂ ਕੇਵਲ ਜੋ ਦਰਬਾਰ ਸਾਹਿਬ ਦਾ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪ੍ਰਵਾਨਿਤ ਹੈ, ਉੱਥੇ ਤੁਸੀਂ ਦੇਖੋਗੇ ਯਾਕ ਦੇ ਵਾਲਾਂ ਦੇ ਚੌਰ ਸਾਹਿਬ ਚੜ੍ਹਦੇ ਨੇ।
ਅੱਛਾ ਜੀ।
ਹਾਂਜੀ, ਤਾਂ ਉਹ ਸਾਡੇ ਕੋਲ ਸਿਰਫ ਤੇ ਸਿਰਫ ਯਾਕ ਦੇ ਵਾਲਾਂ ਦੇ ਚੌਰ ਸਾਹਿਬ ਹੀ ਮਿਲਣਗੇ, ਅਸੀਂ ਦੂਜੇ ਸਿੰਥੈਟਿਕ ਕੋਈ ਵੀ ਨਹੀਂ ਬਣਾਉਂਦੇ।
ਜੀ।
ਉਹਨਾਂ ਦੀ ਡੰਡੀ ਕਿਸੇ ਵੀ ਪ੍ਰਕਾਰ ਦੀ ਹੋ ਸਕਦੀ ਹੈ, ਸਟੀਲ ਦੀ, ਲੱਕੜ ਦੀ ਤੋਂ ਲੈ ਕੇ ਸੋਨੇ ਤੱਕ ਦੀ, ਸਾਰੀਆਂ ਤਰ੍ਹਾਂ ਦੀਆਂ ਡੰਡੀਆਂ ਦਾ ਸਾਡੇ ਕੋਲ ਪ੍ਰਬੰਧ ਹੈ।
ਅੱਛਾ, ਤੁਸੀਂ ਜਿਹੜਾ ਵੀ ਕਦੇ ਸਮਝੌਤਾ ਨਹੀਂ ਕਰਦੇ, ਤੁਹਾਡਾ ਕਹਿਣ ਦਾ ਮਤਲਬ ਹੈ।
ਕੋਸ਼ਿਸ਼ ਆਪਣੇ ਵੱਲੋਂ ਤਾਂ ਇਹੀ ਕੋਸ਼ਿਸ਼ ਹੈ।
ਜਿਹੜੀਆਂ ਸੰਗਤਾਂ ਤੁਹਾਡੀ ਇਸ ਇੰਟਰਵਿਊ ਨੂੰ ਦੇਖ ਰਹੀਆਂ ਨੇ, ਜੇ ਤੁਹਾਡੇ ਨਾਲ ਕਿਸੇ ਨੇ ਰਾਬਤਾ ਕਾਇਮ ਕਰਨਾ ਹੋਵੇ ਕਿਸੇ ਮੁਲਕ 'ਚ ਬੈਠ ਕੇ ਵੀ, ਉਹ ਕਿੱਥੇ ਕੰਟੈਕਟ ਕਰ ਸਕਦੇ ਆ?
ਸਾਡਾ ਮਾਰਕੀਟਿੰਗ ਦਾ ਨੰਬਰ ਹੈ ਜੀ 82880 82881, 82880 82881। ਇੰਡੀਆ ਦਾ ਨੰਬਰ ਹੈ ਜੀ, ਇਹ 24 ਆਵਰਸ ਓਪਨ ਹੈ।
ਕੋਈ ਹੋਰ ਖਾਸ ਗੱਲ?
ਮੈਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪੂਰੇ ਦੁਨੀਆ ਦੇ ਵਿੱਚ ਜੋ ਆਪ ਜੀ ਦਾ ਚੈਨਲ ਦੇਖ ਰਹੀਆਂ ਸੰਗਤਾਂ ਨੇ, 30 ਦੇਸ਼ਾਂ ਦੇ ਵਿੱਚ ਰੁਮਾਲਾ ਸਾਹਿਬ ਜਿਹੜੇ ਸੰਗਤਾਂ ਨੇ ਸਾਨੂੰ ਉਹ ਸਾਰੀਆਂ ਜਗ੍ਹਾ ਤੇ ਪਹੁੰਚਾਇਆ ਹੈ ਤੇ ਸਾਨੂੰ ਇਹਨਾਂ ਐਪਰੀਸ਼ੀਏਟ ਕਰਕੇ ਸਾਨੂੰ ਹਰ ਵੇਲੇ ਅੱਗੇ ਰੱਖਿਆ, ਉਹਨਾਂ ਸਭ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡੇ ਕਰਕੇ ਹੀ ਅਸੀਂ ਅੱਜ ਇੱਥੇ ਪਹੁੰਚੇ ਹਾਂ।
ਤੁਹਾਡਾ ਬਹੁਤ ਧੰਨਵਾਦ ਜੀ, ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਅਸੀਂ ਪੋਜ਼ਿਟਿਵ ਰਹੀਏ ਗੁਰੂ ਮਹਾਰਾਜ ਦੇ। ਜਦੋਂ ਅਸੀਂ ਕਹੀਏ ਵੀ ਗੁਰੂ ਮਹਾਰਾਜ ਨੂੰ ਇਹ ਭੇਟਾ ਹੋਣੀ ਹੈ, ਉਸ ਵੇਲੇ ਅਸੀਂ ਫਿਰ ਇੰਨੇ ਕੁ ਪੋਜ਼ਿਟਿਵ ਰਹੀਏ, ਸਾਡੇ ਮਨ 'ਚ ਅੰਦਰ ਹੈ ਵੀ ਇਹ ਜਿਹੜਾ ਸਾਜੋ ਸਮਾਨ ਹੈ, ਇਹ ਬਸਤਰ, ਇਹ ਚੌਰ ਸਾਹਿਬ, ਇਹ ਚੰਦੋਆ ਸਾਹਿਬ ਗੁਰੂ ਮਹਾਰਾਜ ਨੂੰ ਅੰਗੀਕਾਰ ਹੋਣੇ ਨੇ। ਸੋ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਕੋਲ ਆਏ, ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਸ਼ਕਾਂ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਪਾਲ ਵੀਰ ਜੀ ਤੁਹਾਡਾ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।